ਹੁਣ ਕਬੀਰ ਨੇ ਜਾਣੀ ਹੈ ਰਾਜਾ ਰਾਮ ਕੀ ਕਹਾਣੀ। ਕਹਿੰਦਾ ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ। ਉਹ ਤੋਂ ਪਹਿਲਾਂ ਵੀ ਕਬੀਰ ਕਹਿ ਰਿਹਾ ਇੱਕ ਗੱਲ, ਓੰਕਾਰ ਆਦ ਮੈਂ ਜਾਣਾ। ਓੰਕਾਰ ਆਦ ਕੀ ਹੈ? ਮੈਂ ਜਾਣ ਲਿਆ। ਦਾਅਵੇ ਨਾਲ ਕਹਿੰਦਾ। ਅੱਜ ਅਸੀਂ ਕਿਸੇ ਨੇ ਕਿਹਾ ਵੀ ਦੱਸ ਕੀ ਹੈ, ਉਹ ਪੁੱਛਦਾ ਕੋਈ ਵੀ ਦੱਸ ਕੀ ਹੈ, ਪਤਾ ਲੱਗ ਗਿਆ ਵੀ ਇਹਨੇ ਜਾਣ ਲਿਆ। ਉਹ ਕਹਿੰਦੇ ਵੀ ਇਹ ਹੁਣ ਗਾਹਾਂ ਨਾ ਗੱਲ ਕਰਿਓ, ਲੋਕਾਂ ਨੂੰ ਨਾ ਪਤਾ ਲੱਗ ਜਾਏ ਵੀ ਇਹਨੇ ਜਾਣ ਲਿਆ। ਓੰਕਾਰ ਆਦ ਕੀ ਹੁੰਦਾ ਲੋਕਾਂ ਨੂੰ ਨਾ ਪਤਾ ਲੱਗ ਜਵੇ। ਤੁਸੀਂ ਕਹਿੰਦੇ ਹਾਂ ਜੀ ਕਬੀਰ ਨੇ ਜਾਣ ਲਿਆ, ਹਾਂ ਜੀ। ਓੰਕਾਰ ਆਦ ਹੈ ਕੀ, ਇਹਦਾ ਤੁਸੀਂ ਵਿਆਖਿਆ ਕਰਦੇ ਹੋ। ਜਿਹੜੀ ਜਗ੍ਹਾ ਨੂੰ ਕਬੀਰ ਕਹਿੰਦਾ ਪਹਿਲੇ ਦਰਸ਼ਨ ਮਗਰ ਪਾਇਓ, ਉਹਦੀ ਕੋਈ ਇੰਪੋਰਟੈਂਸ ਨਹੀਂ। ਅੰਮ੍ਰਿਤਸਰ ਦੀ ਇੰਪੋਰਟੈਂਸ ਹੈ, ਕਿਉਂਕਿ ਉੱਥੇ ਕਾਹਦੀ ਹੈ, ਉੱਥੇ ਦਰਸ਼ਨ ਹੋਇਆ ਕਿਸੇ ਨੂੰ? ਉਹ ਸਭ ਤੋਂ ਪਹਿਲਾ ਦਰਸ਼ਨ Guru Granth Sahib ਦਾ ਜਿਹੜਾ ਫਿਲਾਸਫੀ ਹੈ ਉਹਦਾ ਮਗਰ ਹੋਇਆ ਹੈ। ਤੁਹਾਡਾ ਕੋਈ ਉਹਦੇ ਨਾਲ ਰਿਸ਼ਤਾ ਹੀ ਨਹੀਂ, ਪਰ ਗੁਰੂਆਂ ਦਾ ਤਾਂ ਰਿਸ਼ਤਾ ਹੈਗਾ। ਬਾਣੀ ਗੁਰੂਆਂ ਨੇ ਵਿੱਚ ਰੱਖੀ ਹੈ। ਕਬੀਰ ਦਾ ਨਾਮ ਲਿਆ ਵੀ ਇਹ ਪਹਿਲਾਂ ਭਗਤ ਹੋਏ ਨੇ ਬਾਣੀ Gurbani 'ਚ। ਤੁਸੀਂ ਬੇਈਮਾਨ ਹੋ ਗਏ ਕਿਉਂ? ਕਾਸ਼ੀ ਵਾਲਿਆਂ ਨੇ ਕਰਤੇ ਨਾ, ਕਾਸ਼ੀ ਵਾਲੇ ਤੁਹਾਡੇ ਹੀ ਨੇ। ਕਾਸ਼ੀ ਵਾਲੇ ਪੜ੍ਹ ਕੇ, ਗੁਰਦਾਸ ਕਾਸ਼ੀ ਪੜ੍ਹ ਕੇ ਆਇਆ, ਕਾਸ਼ੀ ਦੇ ਪੰਡਤ ਨੇ ਜਿਹੜੇ ਨਿਰਮਲੇ ਨੇ ਸਾਰੇ ਕਾਸ਼ੀ ਵਾਲੇ ਨੇ। ਪੰਜ ਸਿੰਘ ਭੇਜੇ 10, ਇਹ ਤੁਸੀਂ ਜੋੜ ਲਿਆ ਕਾਸ਼ੀ, ਉਹ ਨਿਰਮਲੇ ਹੋ ਗਏ, ਕੋਲੋਂ ਜੋੜ ਲਿਆ। ਮੈਂ ਕਿੱਥੇ ਪੜ੍ਹ ਕੇ ਆਇਆ, ਮੇਰੇ ਨਾਲ ਗੱਲ ਕਰੋ। ਮੈਂ ਕਿੱਥੇ ਪੜ੍ਹ ਕੇ ਆਇਆ, ਮੇਰੇ ਨਾਲ ਗੱਲ ਕਰੋ। ਕਾਸ਼ੀ ਵਾਲੇ ਸਾਰੇ ਹੀ, ਇਹ ਤੁਹਾਡੇ ਕੋਲ ਹੈ ਕੀ, ਉਹ ਦਿਖਾਓ। ਸਾਰੇ ਧਰਮ ਨੇ, ਦੁਨੀਆ ਮਹਿੰਗੀ ਹੈ, ਕਾਸ਼ੀ ਵਾਲਿਆਂ ਕੋਲ ਕੀ ਹੈ? ਕਾਸ਼ੀ ਵਾਲਿਆਂ ਦਾ ਕਹਿ ਰਿਹਾ ਕਬੀਰ ਸਗਲ ਜਨਮ ਸ਼ਿਵਪੁਰੀ ਗਵਾਇਓ, ਮੇਰਾ ਜਨਮ ਗਵਾਤਾ ਇਹਨਾਂ ਨੇ ਕਾਸ਼ੀ ਵਾਲਿਆਂ ਨੇ। ਬਨਾਰਸ ਕੇ ਠੱਗ ਕਹਿ ਰਿਹਾ ਹੈ। ਓਹੋ, ਤੁਸੀਂ ਕਹਿੰਦੇ ਹੋ ਕਾਸ਼ੀ ਉੱਥੇ ਪੜ੍ਹ ਕੇ ਆਇਆ, ਤਾਂ ਠੱਗ ਹੀ ਪੜ੍ਹ ਕੇ ਆਇਆ। ਫਿਰ ਜੇ ਪੜ੍ਹ ਕੇ ਵੀ ਆਇਆ, ਠੱਗੀ ਠੱਗ ਬਣ ਕੇ ਆਇਆ ਉਹ ਗੁਰਦਾਸ, ਫਿਰ ਉੱਥੋਂ ਠੱਗੀ ਉਹ ਮਾਰੀ ਹੈ, ਹੋਰ ਕੀ ਕੀਤਾ? 12 ਲਿਖ ਕੇ ਠੱਗੀ ਨਹੀਂ ਹੈ, ਉਹ 12 ਲਿਖ ਕੇ ਠੱਗੀ ਮਾਰੀ ਹੈ ਸਿੱਖਾਂ ਨਾਲ। 12 ਦਾ ਪ੍ਰਚਾਰ ਠੱਗ ਪ੍ਰਚਾਰ ਹੈ ਸਾਰਾ। ਨਹੀਂ ਤੇ ਬਹਿ ਜਾਓ, ਆਜੋ ਦੇਖੋ, ਡਿਸਕਸ ਕਰ ਲਓ, ਵਿਚਾਰ ਕਰਕੇ ਦੇਖੋ ਬੈਠ ਕੇ। ਸਵਾਦ ਹੈ ਮੈਦਾਨ 'ਚ, ਸਾਰੇ ਧਰਮ ਇਕੱਠੇ ਕਰ ਲੈਂਦੇ ਹਾਂ, ਬੜੇ ਬੜੇ ਵਕੀਲ ਇਕੱਠੇ ਕਰ ਲਓ, ਬੜੇ ਬੜੇ ਇਮਾਨਦਾਰ ਇਕੱਠੇ ਕਰੋ, ਕਰੀਮ ਇਕੱਠੀ ਕਰੋ ਸਿੱਖਾਂ ਦੀ, ਫਿਰ ਤੁਹਾਨੂੰ ਦੱਸਦਾ ਮੈਂ ਕੀ ਹੈ ਤੁਹਾਡੇ ਪੱਲੇ। ਠੱਗੀਆਂ ਮਾਰੀਆਂ ਨੇ ਹੁਣ ਤਾਈਂ ਤੁਸੀਂ।
ਠੱਗੀਆਂ ਮਾਰ ਕੇ ਕੋਠੀਆਂ ਬਣਾਈਆਂ ਨੇ, ਠੱਗੀਆਂ ਮਾਰ ਕੇ ਗੋਲਕਾਂ ਲੁੱਟੀਆਂ ਨੇ, ਠੱਗੀ ਮਾਰਨ ਨੂੰ ਗੁਰਦੁਆਰੇ ਬਣਾਏ ਸੀ, ਠੱਗੀਆਂ ਮਾਰਨ ਨੂੰ ਬਣਾਏ ਤੇ ਠੱਗੀਆਂ ਮਾਰਦੇ ਨਹੀਂ ਹੁਣ। ਇਹ ਸਾਰੇ ਠੱਗ ਨੇ, ਕਿਉਂਕਿ ਬਨਾਰਸ ਵਾਲਿਆਂ ਨਾਲ ਥੋੜੀ ਸਾਂਝ ਹੈ ਤਾਂ ਠੱਗੀਆਂ ਮਾਰ। ਜੇ ਬਨਾਰਸ ਵਾਲਿਆਂ ਨਾਲ ਸਾਂਝ ਨਾ ਹੁੰਦੀ ਤਾਂ Sikhi ਦਾ ਹਾਲ ਨਹੀਂ ਸੀ ਹੁੰਦਾ, ਇੰਨੇ ਠੱਗ ਨਹੀਂ ਸੀ ਵੜ ਸਕਦੇ Sikhi 'ਚ। ਗੁਰੂ ਘਰ 'ਚ ਇੰਨੇ ਠੱਗ ਵੜਨ ਦਾ ਮਤਲਬ ਕੀ? ਕਾਸ਼ੀ ਵਾਲਿਆਂ ਨੇ ਪਾੜ ਲਾ ਲਿਆ ਸ੍ਰੀ ਚੰਦ ਦੇ ਥਰੂ, ਸ੍ਰੀ ਚੰਦ ਦੇ ਥਰੂ ਪਾੜ ਲਾਇਆ, ਸ੍ਰੀ ਚੰਦ ਦੇ ਰਸਤੇ ਵੜੇ ਨੇ ਸਾਰੇ ਆ ਕੇ। ਸ੍ਰੀ ਚੰਦ ਨੂੰ ਠੱਗਾਂ ਨੇ ਆਪਣਾ ਨਾਲ ਲਾ ਲਿਆ, ਇਧਰ ਦੀ ਵਾੜ ਤੇ ਸਾਰੀ ਲੈ ਕੇ ਜੱਟਾਂ ਵਾਲੇ। ਹੁਣ ਇਹਨਾਂ ਨੇ ਇੱਕ ਕਾਸ਼ੀ ਦਾ ਜਿਹੜਾ ਹੈ ਵਿਚਾਰਧਾਰਾ, ਹਿੰਦੂ ਮਤ ਦੀ ਵਿਚਾਰਧਾਰਾ ਜਿਹੜੀ ਹੈ, ਇਹ ਵੇਦ ਦੇ ਖਿਲਾਫ ਹੈ, ਵੇਦ ਤੋਂ ਖਿਲਾਫ ਹੈ। ਤੁਲਸੀਦਾਸ ਦੀ ਰਮਾਇਣ ਨੂੰ ਮਾਨਤਾ ਇੱਥੇ ਮਿਲੀ ਹੈ ਜਿਹੜੀ ਵਾਲਮੀਕ ਤੇ ਉਲਟ ਹੈ, ਵਾਲਮੀਕੀ ਰਮਾਇਣ ਦੇ। ਇਹਨਾਂ ਨੇ ਮੋਹਰ ਲਾਈ ਹੈ ਵੀ ਉਹ ਠੀਕ ਹੈ। ਉਹ ਜੀ ਵਾਲਮੀਕ ਵਾਲੀ ਕਿਉਂ ਰੱਦ ਕੀਤੀ? ਉਹ ਕਾਸ਼ੀ ਮੱਤ ਨਾਲ ਤੁਹਾਡੇ ਵਾਲੀ ਮੱਤ ਨਾਲ ਫਿੱਟ ਨਹੀਂ ਆਉਂਦੀ। ਉਹ ਅਸਲੀ ਰਾਮ ਦੀ ਗੱਲ ਕਰਦੀ ਹੈ, ਤੁਸੀਂ ਨਕਲੀ ਰਾਮ ਦੀ ਗੱਲ ਕਰਨੀ ਸੀ, ਤੁਸੀਂ ਡੁਪਲੀਕੇਟ ਰਾਮ ਬਣਾਉਣਾ ਸੀ, ਉਹਨੇ ਬਣਾਤਾ। ਕੁਝ ਕਹਿ ਵੀ ਦਿੱਤਾ ਵੀ ਮੈਂ ਕਿਸੇ ਹੋਰ ਰਾਮ ਦੀ ਗੱਲ ਕੀਤੀ, ਇਹ ਵੀ ਕਹਿ ਦਿੱਤਾ, ਗੱਲ ਵੀ ਕਰ ਗਿਆ, ਵਿੱਚ ਇਹ ਵੀ ਕਹਿ ਦਿੱਤਾ। ਇਹ ਸਭ ਠੱਗੀਆਂ ਸੀਆਂ, ਪਬਲਿਕਾਂ ਮਾਰੀਆਂ, ਭਾਰਤ ਨੂੰ ਵਿਸ਼ਵ ਗੁਰੂ ਤੋਂ ਖਿੱਚ ਕੇ ਥੱਲੇ ਲਿਆਂਦਾ ਔਰ ਭਾਰਤ ਗੁਲਾਮ ਹੋਇਆ ਇਹਨਾਂ ਕਰਤੂਤਾਂ ਨਾਲ, ਜਿਹੜੀਆਂ ਤੁਸੀਂ ਪਰਮੇਸ਼ਰ ਤੋਂ ਖਿਲਾਫ ਹੋਏ, ਉਹਦੇ ਪਲਾਨ ਤੋਂ ਖਿਲਾਫ ਕੰਮ ਕੀਤਾ ਧਰਮ ਦੇ ਨਾਂ ਤੇ, ਉਹਦੀ ਸਜ਼ਾ ਇਹ ਹੋਈ ਤੁਹਾਨੂੰ ਗੁਲਾਮ ਕੀਤਾ। ਪਰਮੇਸ਼ਰ ਦੇ ਹੁਕਮ ਨਾਲ ਉਹ ਧਰਮ ਦੀਆਂ ਮੂਰਤੀਆਂ ਤੁੜਵਾਈਆਂ ਗਈਆਂ, ਤੁਸੀਂ ਉਹਦਾ ਗੁੱਸਾ ਕਰਦੇ ਹੋ। ਪਰਮੇਸ਼ਰ ਤੇ ਗੁੱਸਾ ਕਰੋ ਜਿਹਦੇ ਹੁਕਮ ਦੇ ਬਿਨਾਂ ਪੱਤਾ ਵੀ ਨਹੀਂ ਝੁਲਦਾ। ਕਿਉਂ ਤੁੜਵਾਈਆਂ?
ਤੋੜੀਆਂ ਨਹੀਂ ਹੈ, ਤੋੜ ਨਹੀਂ ਸਕਦਾ ਕੋਈ। ਉਹ ਤਾਂ ਉਹ ਤਾਕਤ ਦਿੰਦਾ ਤਾਂ ਤੋੜਦਾ। ਸਮਾਂ ਹੋਤ ਬਲਵਾਨ, ਨਾਲੇ ਕਹਿੰਦੇ ਹੋ, ਨਾਲੇ ਕਹਿੰਦੇ ਸਮਾਂ ਹੋਤ ਬਲਵਾਨ। ਆਦਮੀ ਮੈਂ ਬਲ ਕਛ ਨਹੀਂ, ਸਮੇਂ ਹੋਤ ਬਲਵਾਨ। ਭੀਲਨ ਲੂਟਿਨ ਗੋਕਲਾ, ਵੋਹੀ ਅਰਜਨ ਵੋਹੀ ਬਾਣ। ਸਮਾਂ ਬਲਵਾਨ ਹੁੰਦਾ ਨਾ। ਸਮਾਂ ਬਲਵਾਨ ਕੌਣ? ਉਹਨਾਂ ਦਾ ਸਮਾਂ ਬਲਵਾਨ ਸੀ ਮੁਸਲਮਾਨਾਂ ਦਾ। ਤੁਹਾਡਾ ਸਮਾਂ ਬਲਵਾਨ ਕਿਉਂ ਨਾ ਰਿਹਾ, ਜਾਂ ਸਾਡਾ ਕਿਉਂ ਨਾ ਰਿਹਾ? ਮੈਂ ਤੁਹਾਡਾ ਨਹੀਂ ਸਾਡਾ ਕਹਿਣਾ, ਮੈਂ ਵੀ ਤਾਂ ਵਿੱਚ ਹੀ ਹਾਂ। ਆਪਣਾ ਕਿਉਂ ਨਾ ਰਿਹਾ ਸਮਾਂ ਬਲਵਾਨ? ਆਤਮ ਚਿੰਤਨ ਕਰਨ ਦੀ ਲੋੜ ਹੈ ਇੱਥੇ। ਦੁਨੀਆ ਤਾਂ ਹੁਣ ਵੀ ਮੂੰਹ ਵੱਲ ਦੇਖਦੀ ਹੈ ਵੀ ਇੱਥੋਂ ਕੁਛ ਆਊਗਾ, ਦੇਖਦੀ ਰਹੀ ਹੈ, ਮੈਨੂੰ ਪਤਾ ਸੀ। ਦੇ ਵੀ ਆਂਦਾ, ਮੰਨ ਵੀ ਗਏ। ਹੁਣ ਜੇ ਤੁਹਾਡੇ ਵਾਲੀਆਂ ਗੱਲਾਂ ਮੰਨੀਏ ਅਸੀਂ, ਹਿੰਦੂਤਵ ਦੀ ਗੱਲ ਮੰਨੀਏ, ਫਿਰ ਤਾਂ ਹੋ ਗਿਆ ਭਾਰਤ ਵਿਸ਼ਵ Guru. ਫਿਰ ਵਿਸ਼ਵ Guru ਹੋਊ, ਫਿਰ ਵਿਸ਼ਵ ਦਾ ਦੁਸ਼ਮਣ ਹੋਊਗਾ। ਵਿਸ਼ਵ ਨਾਲ ਦੁਸ਼ਮਣੀ ਪੈਂਦੀ ਹੈ ਸਾਰੇ ਨਾਲ। ਫਿਰ ਅਸੀਂ ਵਿਸ਼ਵ ਦੇ ਦੁਸ਼ਮਣ ਹੋ ਜਾਵਾਂਗੇ। ਵਿਸ਼ਵ ਸਾਡਾ ਯਾਨੀ ਵਿਸ਼ਵ ਨੂੰ ਦੁਸ਼ਮਣ ਬਣਾ ਲਾਂਗੇ, ਐਂ ਕਹੋ। ਇਹ ਗੱਲਾਂ ਕਰਕੇ ਵਿਸ਼ਵ ਨੂੰ ਦੁਸ਼ਮਣ ਬਣਾਏ ਬਿਨਾਂ ਔਰ ਕੁਛ ਵੀ ਨਹੀਂ ਖੱਟਣ ਨੂੰ। ਹਾਂ, ਇਹ ਮੈਨੂੰ ਮੇਰੀ ਕੁਰਸੀ ਦੀ ਹੈ ਵੀ ਮੇਰੀ ਕੁਰਸੀ ਮਿਲ ਜੂ, ਖਸਮਾਂ ਨੂੰ ਖਾਂਦਾ, ਮੈਂ ਕੀ ਲੈਣਾ। ਇਹ ਆਪੇ ਤੁਹਾਡੀ ਇਹ ਹੈ ਮਤੀ ਹੋਈ ਵੀ ਆਪਣੀ ਬੀਜੇਪੀ ਜਿੱਤ ਜਵੇ, ਖਸਮਾਂ ਨੂੰ ਖਾਵੇ, ਦੁਸ਼ਮਣੀ ਪਵੇ ਨਾ ਪਵੇ। ਪਰ ਇਹ ਧਾਰਮਿਕ ਦੁਸ਼ਮਣੀਆਂ ਪਈਆਂ ਹੋਈਆਂ, ਇਹ ਛੇਤੀ ਹਟਦੀਆਂ ਨਹੀਂ ਹੁੰਦੀਆਂ। ਇਹ ਪੱਥਰ ਤੇ ਲਕੀਰ ਪੈ ਜਾਂਦੀ ਹੈ। ਇਹ ਹਵਾ ਦੀ ਲਕੀਰ ਨਹੀਂ ਹੈ, ਆਕਾਸ਼ ਦੀ ਲਕੀਰ, ਇਹ ਪੱਥਰ ਦੀ ਲਕੀਰ ਹੈ। ਇਹ ਗੱਲਾਂ ਕਰਨੀਆਂ ਧਰਮਾਂ ਦੀਆਂ ਖਿਲਾਫ, ਕੌਮਾਂ ਦੇ ਖਿਲਾਫ, ਅੰਦਰ ਲਕੀਰ ਪੈ ਜਾਂਦੀ ਹੈ ਮਨ ਦੇ ਵਿੱਚ, ਮਨ ਪਾੜ ਜਾਂਦੇ ਨੇ, ਜੋੜਨੇ ਬਹੁਤ ਔਖੇ ਨੇ ਫਿਰ ਪਾਟੇ ਮਨ। ਇਹ ਸਿਆਣੇ ਬੰਦੇ ਕਰਦੇ ਹੁੰਦੇ ਨੇ, ਧਾਰਮਿਕ ਬੰਦਿਆਂ ਦਾ ਇਹ ਕੰਮ ਹੈ। ਧਾਰਮਿਕ ਬੰਦੇ ਤਾਂ ਜੋੜਦੇ ਹੁੰਦੇ ਨੇ ਸਾਰਿਆਂ ਨੂੰ। ਅਮਨ, ਮੁਸਲਮਾਨ ਇਸਲਾਮ ਕੀ ਹੈ? ਅਮਨ। ਜੇ ਇਸਲਾਮ ਵਾਲੇ ਵੀ ਇਹ ਕੰਮ ਕਰਨ, ਜਿਹਦੇ ਲੜਾਈ ਇੱਕ ਪੈਦਾ ਹੋਵੇ, ਫ੍ਰਿਕਸ਼ਨ ਪੈਦਾ ਹੋਵੇ, ਤਾਂ ਉਹ ਇਸਲਾਮ ਦੇ ਖਿਲਾਫ ਨੇ। ਉਹ ਫਿਰ ਧਰਮ ਦਾ ਜਾਂ ਕਹਿੰਦਾ ਸ਼ਾਂਤੀ, ਮੇਰਾ ਨਾਮ ਸ਼ਾਂਤੀ ਹੈ। ਜਿਹੜਾ ਸ਼ਾਂਤੀ ਭੰਗ ਕਰੇ, ਇਸਲਾਮ ਨੂੰ ਭੰਗ ਕਰ ਰਿਹਾ, ਫਿਰ ਉਹ ਇਸਲਾਮ ਦੇ ਖਿਲਾਫ ਉਹੀ ਹੈ, ਫਿਰ ਹੋਰ ਕੌਣ ਹੈ? ਇਸਲਾਮ ਚਾਹੁੰਦਾ ਸਾਰੀ ਦੁਨੀਆ ਸ਼ਾਂਤੀ ਰਹੇ, ਇਸ ਕਰਕੇ ਇਸਲਾਮ ਨੂੰ ਜੇ ਮੰਨ ਲਈਏ, ਇਸਲਾਮ ਦੇ ਸਹੀ ਅਰਥ ਕੱਢ ਕੇ ਜੇ ਮੰਨ ਲਈਏ, ਸ਼ਾਂਤੀ ਹੋ ਜਾਊਗੀ, ਹੋ ਸਕਦੀ ਹੈ, ਕੋਈ ਝੂਠੀ ਗੱਲ ਨਹੀਂ ਹੈ। ਪਰ ਕਰੇ ਕੌਣ? ਸਵਾਰਥੀ ਹੋਣ ਨਹੀਂ ਦਿੰਦੇ। ਰੁਕਾਵਟ ਕੀ ਹੈ? ਰੁਕਾਵਟ ਹੈ ਸਾਡੀ ਸਵਾਰਥ, ਸਾਡਾ ਚੌਧਰ ਮੇਰੇ ਕੋਲ ਰਹੇ, ਮੈਂ ਮੇਰੀ ਇਹ ਨਹੀਂ ਹੋਣ ਦਿੰਦੀ। ਇਹ ਲੀਡਰਾਂ 'ਚੋਂ ਜਾਣੀ ਨਹੀਂ, ਇਹ ਸੰਤਾਂ 'ਚੋਂ ਜਾਂਦੀ ਨਹੀਂ, ਤੇ ਧਰਮ ਨੂੰ ਮੰਨਦੇ ਨਹੀਂ, ਏਕਤਾ ਹੁੰਦੀ ਨਹੀਂ। ਜਿਹੜੇ ਲੀਡਰ ਇਹ ਕਹਿੰਦੇ ਨੇ, ਜਿਹੜੇ ਸੰਤ ਪ੍ਰਚਾਰ ਕਰਦੇ ਨੇ ਧਰਮ ਦਾ, ਜਾਂ ਉਹਨਾਂ 'ਚੋਂ ਮੈਂ ਮੇਰੀ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ, ਪਬਲਿਕ 'ਚੋਂ ਕਿਵੇਂ ਚਲਿਆ ਜਾਊਗਾ? ਪਬਲਿਕ 'ਚੋਂ ਕਿਵੇਂ ਚਲਿਆ ਜਾਂਦਾ? ਆਹ ਹਾਲਤ ਹਿੰਦੁਸਤਾਨ ਦੀ ਹੁਣ ਵੀ ਹੈ, ਕਬੀਰ ਵੇਲੇ ਵੀ ਸੀ। ਤਾਂ ਕਬੀਰ ਕਹਿੰਦਾ ਕਿਉਂ ਲੀਜੈ ਗੜ ਬੰਕਾ ਭਾਈ, ਦੱਸ ਹੁਣ ਕਿਵੇਂ ਲਵਾਂ, ਦੱਸਣ ਵਾਲਾ ਕੋਈ ਵੀ ਹੈ ਨਹੀਂ। ਬਹੁਤ ਸੰਤ ਨੇ, ਬਹੁਤ ਫਿਰਕੇ ਨੇ, ਬਹੁਤ ਧਰਮ ਨੇ, ਬਹੁਤ ਮੰਦਰ ਨੇ, ਬਹੁਤ ਚੜਾਵੇ ਨੇ, ਪਰ ਕਿਉਂ ਲੀਜੈ ਗੜ ਬੰਕਾ ਭਾਈ ਕਹਿ ਰਿਹਾ ਮੈਨੂੰ ਕੋਈ ਦੱਸੋ। ਰਵਿਦਾਸ ਨੇ ਵੀ ਕਿਹਾ ਮੁਝੇ ਵੀ ਮੁਕਤੀ ਕਿਵੇਂ ਮਿਲੂ, ਮੈਨੂੰ ਸਮਝਾਓ, ਕੋਈ ਸਮਝਾਉਣ ਵਾਲਾ ਹੈ ਨਹੀਂ। ਹੁਣ ਸਮਝਾ ਦਿਓ, ਚਲੋ ਕਬੀਰ ਨੇ ਤਾਂ ਉਦੋਂ ਕਹਿਤਾ, ਹੁਣ ਸਮਝਾ ਦਿਓ, ਹੁਣ ਸਮਝਾ ਦਿਓ ਜੇ ਤੁਹਾਡੇ ਕੋਲ ਹੈ ਸਮਝਾਉਣ ਨੂੰ ਕੁਝ, ਸਾਨੂੰ ਸਮਝਾ ਦਿਓ। ਜੇ ਤੁਸੀਂ ਮੰਨਦੇ ਹੋ ਵੀ ਚੱਲ ਕਬੀਰ ਨੇ ਗਲਤ ਕਿਹਾ, ਹੁਣ ਸਮਝਾ ਦਿਓ ਕੋਈ। ਨਾ ਹੁਣ ਸਮਝਾਉਣ ਵਾਲਾ ਕੋਈ। ਜਿਹੜੇ ਸਮਝਾਉਣ ਵਾਲੇ ਆਏ ਕਬੀਰ ਤੇ ਬਾਅਦ, ਉਹਨਾਂ ਦਾ ਤੁਸੀਂ ਵਿਰੋਧ ਕੀਤਾ। ਹਕੂਮਤਾਂ ਨੇ ਵੀ, ਧਰਮਾਂ ਨੇ ਵੀ, ਸੋ ਕਾਲਡ ਧਰਮਾਂ ਨੇ Guru Nanak ਦਾ ਵਿਰੋਧ ਨਹੀਂ ਕੀਤਾ। Guru Nanak ਤੋਂ ਸਿੱਧ ਹਾਰੇ ਨਹੀਂ, ਸਿੱਧ ਹਾਰੇ ਨਹੀਂ। ਸਿੱਧ ਗੋਸ਼ਟ ਪੜ੍ਹ ਲਓ, ਨਹੀਂ ਮੈਂ ਸੁਣਾ ਦਿੰਦਾ। ਫਿਰ ਉਹਦੇ ਮੁੰਡੇ ਨੂੰ ਤੁਸੀਂ ਜੋਗੀ ਬਣਾਉਂਦੇ ਹੋ। ਉਹ ਤੁਸੀਂ ਬਣਨਾ ਸੀ Guru Nanak ਦੇ ਸਿੱਖ, ਲੱਤਾਂ ਖਿੱਚ ਕੇ ਉਹਦਾ ਮੁੰਡਾ ਥੱਲੇ ਲਾ ਲਿਆ। ਕਾਹਦੇ ਵਾਸਤੇ ਲਾਇਆ ਇਹ ਦੱਸੋ? ਬਈ ਗਾਹਾਂ ਨੂੰ ਇਹ ਤੇ ਬਾਅਦ ਵਾਰਸ ਬਣੂਗਾ, ਇਹਦੇ ਵਾਲੀ ਮੱਤ Nanak ਵਾਲੀ ਗਾਹਾਂ ਨਹੀਂ ਫੈਲਣ ਦੇਣੀ। ਉਹ ਹੋਇਆ ਵੀ ਹੋਇਆ ਨਹੀਂ। ਅੰਮ੍ਰਿਤਸਰ ਉਹੀ ਬ੍ਰਹਮਬੂਟਾ ਹੈ, ਸਿੱਖ ਸਾਰੇ ਉਹੀ ਨੇ, ਪ੍ਰਚਾਰ ਕਾਸ਼ੀ ਵਾਲਿਆਂ ਨੇ ਕੀਤਾ, Sikhi ਖਤਮ ਕਰਤੀ। ਇਹ ਕੁਛ ਕਰਦੇ ਆਏ ਨੇ ਇਹ ਲੋਕ, ਔਰ ਕਰ ਰਹੇ ਨੇ। ਮੰਨ ਗਏ ਵੀ ਅੱਜ ਤੱਕ ਜੋ ਪ੍ਰਚਾਰ ਹੋਇਆ ਸਾਡਾ ਗਲਤ ਹੋਇਆ, ਅੰਮ੍ਰਿਤਸਰ ਤੇ ਮੰਨ ਲਿਆ ਇਹਨਾਂ ਨੇ।
ਤੇ ਫਿਰ ਹੁਣ ਬਹਿ ਜਾਓ, ਹੁਣ ਆਪਾਂ ਕਰ ਲਈਏ ਸਿੱਧਾ, ਹੁਣ ਕੀ ਦਿੱਕਤ ਹੈ? ਇਹ ਕਰਨਾ ਚਾਹੁੰਦੇ ਨਹੀਂ, ਇਹ ਕਰਨ ਦੇਣ ਦੇ ਵਿੱਚ ਦੇਣਾ ਨਹੀਂ। ਸਿੱਧਾ ਕਹੋ ਵੀ ਅਸੀਂ ਵਿਰੋਧ 'ਚ ਖੜ੍ਹੇ ਹਾਂ, ਮੈਦਾਨ 'ਚ ਆਓ ਖੁੱਲ੍ਹ ਕੇ, ਪਤਾ ਲੱਗੇ ਲੋਕਾਂ ਨੂੰ ਵੀ। ਸਾਨੂੰ ਕਬੂਲ ਹੈ ਚੈਲੰਜ ਜਿਹੜਾ ਤੁਹਾਡਾ ਹੋਵੇ, ਜੋ ਤੁਹਾਡਾ ਇੱਛਾ ਹੋਵੇ ਸਾਨੂੰ ਕਬੂਲ ਹੈ। ਸਾਨੂੰ ਕੋਈ ਲੋੜ ਨਹੀਂ ਹੈ ਤੁਹਾਡੀ, ਬਿਲਕੁਲ ਕੋਈ ਪੈ ਨਹੀਂ, ਕੋਈ ਲੋੜ ਨਹੀਂ। ਆਜੋ ਮੈਦਾਨ 'ਚ ਆਓ, ਕੋਈ ਅਸੀਂ ਤਾਂ ਵਿਰੋਧ 'ਚ ਕਰੋ ਵਿਰੋਧ ਖੁੱਲ੍ਹ ਕੇ।